Punjab ਦੇ ਸਾਬਕਾ ਉਪ ਮੁੱਖ ਮੰਤਰੀ ਅਤੇ Congress ਆਗੂ ਓਮ ਪ੍ਰਕਾਸ਼ ਸੋਨੀ ਨੂੰ ਵਿਜ਼ੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹੋਏ ਉਹਨਾਂ ਦੇ ਪੁੱਤਰ ਵਿਕਾਸ ਸੋਨੀ ਨੇ ਕਿਹਾ ਕਿ ਵਿਜ਼ੀਲੈਂਸ ਨੇ ਜਦੋਂ ਵੀ ਉਹਨਾਂ ਦੇ ਪਿਤਾ ਓਪੀ ਸੋਨੀ ਨੂੰ ਬੁਲਾਇਆ ਹੈ, ਉਹ ਮੌਜੂਦ ਰਹੇ ਹਨ ਅਤੇ ਗੱਲਬਾਤ ਕਰਦੇ ਰਹੇ ਹਨ। ਉਹਨਾਂ ਨੇ ਵੀ ਕਿਹਾ ਕਿ Punjab ਦੇ ਵਿੱਚ ਬਦਲੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਪਿਤਾ ਓਪੀ ਸੋਨੀ ਨੂੰ ਨਿਰਦੋਸ਼ ਸਾਬਤ ਕਰਨ ਦੇ ਲਈ ਉਹ ਅਦਾਲਤ ਦਾ ਦਰਵਾਜ਼ਾ ਖੜਕਾਉਣਗੇ ਅਤੇ ਇਸ ਦੇ ਬਾਬਤ ਉਹ Congress ਦੇ ਉੱਚ ਆਗੂਆਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਅਗਲਾ ਕਦਮ ਉਠਾਉਣਗੇ।
ਆਇਆ ਸੋਨੀ ਸਾਹਿਬ ਗਏ ਨੇ, ਇਹ ਜੋ ਵੀ ਹੋਇਆ ਗਲਤ ਹੋਇਆ, ਸਰਕਾਰ ਹੈ ਬਿਲਕੁਲ ਗਲਤ ਕਰ ਰਹੀ ਹੈ, ਇਹ ਬਿਲਕੁਲ ਗਲਤ ਹੋ ਰਿਹਾ ਵਾ। ਠੀਕ ਆ, ਜੋ ਕਾਨੂੰਨ ਦੇ ਮੁਤਾਬਕ ਹੈਗਾ ਵਾ, ਠੀਕ ਆ, ਜੋ ਕੋਰਟ ਕਰੇਗੀ ਸਾਨੂੰ ਮਨਜ਼ੂਰ ਆ, ਅਸੀਂ ਇਹ ਫੈਸਲਾ ਮਨਜ਼ੂਰ ਕੋਰਟ ਦਾ ਕਰਾਂਗੇ, ਇਹਨਾਂ ਦੀ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ ਇਸ ਤਰ੍ਹਾਂ।
ਸ਼੍ਰੀ ਓਮ ਪ੍ਰਕਾਸ਼ ਸੋਨੀ।
ਇਹ ਰਾਜਨੀਤੀ ਸਟੰਟ ਹੀ, ਹੋਰ ਕੀ ਆ ਜੀ, ਰਾਜਨੀਤੀ ਸਟੰਟ ਆ।
ਦੇਖੋ, ਇਹ ਕੋਈ ਪਹਿਲਾ ਪਰਚਾ ਨਹੀਂ।
Congress ਸਾਰੀ ਇਕਜੁੱਟ ਹੈਗੀ ਆ, ਰਹੇਗੀ, ਬਿਲਕੁਲ ਨਾਲ ਆ, ਸੋਨੀ ਸਾਹਿਬ ਦੇ ਨਾਲ ਆ, ਇਕਜੁੱਟ ਸਾਰੀ Congress ਨਾਲ ਆ, Punjab ਸਾਰੇ।
ਕਿਸੇ ਸੀਨੀਅਰ ਕਾਂਗਰਸੀ ਨਾਲ ਗੱਲ ਹੋਈ ਹੈ ਹਜੇ ਤੱਕ?
ਸਾਰਿਆਂ ਨਾਲ ਹੋਈ ਹੈ ਸਾਡੀ, ਮੇਰੀ ਸਾਰਿਆਂ ਨਾਲ ਹੋਈ ਆ, ਸਾਰੇ ਰਾਜਾ ਵੜਿੰਗ ਜੀ ਨਾਲ ਹੋਈ ਆ, ਪ੍ਰਤਾਪ ਸਿੰਘ ਬਾਜਵਾ ਜੀ ਨਾਲ, ਸੁੱਖੀ ਰੰਧਾਵਾ ਜੀ ਨਾਲ ਹੋਈ ਆ, ਮੇਰੀ ਸਾਰਿਆਂ ਨਾਲ ਹੋਈ ਆ ਗੱਲ।
ਪਲੈਨਿੰਗ ਕੀ ਸਰ ਅਗਲੀ?
ਸਾਰੀ ਪਲਾਨਿੰਗ ਕੋਈ ਗੱਲ ਨਹੀਂ, ਜੋ ਕੋਰਟ ਫੈਸਲਾ ਕਰੇਗੀ ਅਸੀਂ ਉਹਨੂੰ ਐਕਸੈਪਟ ਕਰਾਂਗੇ, ਕੋਈ ਮੁਸ਼ਕਲ ਨਹੀਂ।
ਕੋਰਟ 'ਚ ਜਾਵਾਂਗੇ, ਕੋਰਟ 'ਚ ਜਾਵਾਂਗੇ, ਕੋਈ ਗੱਲ ਨਹੀਂ। ਦੇਖੋ, ਸਾਡੇ ਪ੍ਰਧਾਨ ਸਾਡੀ ਆਲਰੇਡੀ ਇਨਵੈਸਟੀਗੇਸ਼ਨ ਸੋਨੀ ਸਾਹਿਬ ਜੁਆਇਨ ਕਰ ਚੁੱਕੇ ਆ ਔਰ ਸਾਡੇ ਪਰਿਵਾਰ ਦੇ ਇੱਕ ਇੱਕ ਮੈਂਬਰ ਦੀ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਔਰ ਇੱਕ ਵੀ ਚੀਜ਼ ਜਿਹੜੀ ਉਹਦੇ 'ਚ ਗਲਤ ਅੱਜ ਤੱਕ ਇਹਨਾਂ ਕੋਲ ਪ੍ਰੂਫ ਨਹੀਂ ਹੋਈ। ਜੇ ਹੋਈ ਹੁੰਦੀ ਤੇ 8 ਮਹੀਨੇ ਪਹਿਲੋਂ ਪਰਚਾ ਕਰ ਦਿੰਦੇ। ਔਰ ਕੋਈ ਸਾਨੂੰ ਡਰ ਨਹੀਂ ਕਿਸੇ ਚੀਜ਼ ਦਾ ਨਹੀਂ, ਪਰਚੇ ਲੋਕਾਂ ਦੇ ਹੁੰਦੇ ਨੇ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਹੈ। ਔਰ ਅਰੈਸਟ ਹੋਈ ਹੈ ਸੋਨੀ ਸਾਹਿਬ ਦੀ, ਅਸੀਂ ਕਹਿ ਰਹੇ ਹਾਂ, ਮੀਡੀਆ 'ਚ ਵੀ ਆ ਰਿਹਾ ਜੀ, ਇਹ ਚੰਡੀਗੜ੍ਹ ਅਰੈਸਟ ਹੋਈ ਹੈ ਉਹਨਾਂ ਦੀ, ਚੰਡੀਗੜ੍ਹ ਉਹਨਾਂ ਦੀ ਅਰੈਸਟ ਹੋਈ ਹੈ। ਕੋਈ ਗੱਲ ਨਹੀਂ, ਸਾਨੂੰ ਕੋਈ ਨਹੀਂ, ਕੋਰਟ ਕਚਹਿਰੀ ਜਾਵਾਂਗੇ, ਕੋਰਟ 'ਚ ਜਾਵਾਂਗੇ। ਇਹ ਸਰਕਾਰ ਨੇ ਅੱਜ ਕੋਈ ਪਹਿਲੇ ਕਿਸੇ ਮੰਤਰੀ ਜਾਂ ਕਿਸੇ ਦੇ ਐਮਐਲਏ ਤੇ ਪਰਚਾ ਨਹੀਂ ਕੀਤਾ। ਪਹਿਲੋਂ ਵੀ ਕਿੰਨੇ ਮੰਤਰੀ ਸਾਰਿਆਂ ਦੀ ਜ਼ਮਾਨਤ ਹੋਈ ਹੈ, ਉਹ ਸਾਰੇ ਬੇਕਸੂਰ ਹੋ ਕੇ ਬਾਹਰ ਨਿਕਲੇ ਨੇ, ਕੋਈ ਸਾਨੂੰ ਡਰ ਨਹੀਂ ਹੈ।
ਕੀ ਲੱਗਦਾ ਆਪ ਸਰਕਾਰ ਬਦਲੇ ਦੀ ਭਾਵਨਾ ਕਰ ਰਹੀ ਹੈ ਸਾਰਾ ਕੁਝ?
ਦੇਖੋ, ਇਹ ਤੇ ਅੰਡਰਸਟੂਡ ਹੈ, ਤਾਂ ਮੈਨੂੰ ਦੱਸਣ ਦੀ ਲੋੜ ਹੈ? ਤੁਹਾਨੂੰ ਵੀ ਪਤਾ ਹੈ ਕਿ ਬਦਲਿਆ ਕਿਹੜਾ ਹੈ। ਇਹਨਾਂ ਦੇ ਕੋਲ ਵੇਖੋ ਆਪਣਾ ਕੋਈ ਡਿਵੈਲਪਮੈਂਟ ਨਹੀਂ, ਕੋਈ ਕਿਸੇ ਬੰਨੇ ਲੋਕਾਂ ਨੂੰ ਦੂਜੇ ਬੰਨੇ ਭੜਕਾਉਣ ਦੇ ਚੱਕਰ 'ਚ ਇਦਾਂ ਦੇ ਕੰਮ ਕਰਦੇ। ਕੋਈ ਗੱਲ ਨਹੀਂ, ਸਰਕਾਰ ਆਈ ਹੈ, ਕੱਲ ਨੂੰ ਜਦੋਂ ਆਪਣੀਆਂ ਆਉਣਗੀਆਂ ਫਿਰ ਅਸੀਂ ਵੀ ਕਰ ਲਾਂਗੇ, ਕੋਈ ਗੱਲ ਨਹੀਂ, ਫਿਰ ਬਿਲਕੁਲ ਦੇਵਾਂਗੇ। ਕੋਰਟ 'ਚ ਸਾਡਾ ਰਾਈਟ ਹੈ, ਅਸੀਂ ਕੋਰਟਾਂ 'ਚ ਜਾਵਾਂਗੇ, ਸਾਡਾ ਰਾਈਟ ਬਣਦਾ ਹੈ, ਆਪਣਾ ਰਾਈਟ ਅਸੀਂ ਪੂਰਾ ਲਵਾਂਗੇ, ਕੋਰਟ 'ਚ ਜਾਵਾਂਗੇ। ਕਚਹਿਰੀ ਸਾਰੀ ਕੋਰਟ ਹੈ, ਜੁਡੀਸ਼ਰੀ ਹੈ, ਹਾਈ ਕੋਰਟ ਮਾਨਯੋਗ ਸਾਡੀ ਹਾਈ ਕੋਰਟ ਹੈ, ਜਿਹੜੀ ਕੋਰਟ 'ਚ ਜਾਣਾ ਪਏਗਾ ਜਾਵਾਂਗੇ।
ਬਦਲੇ ਦੀ ਰਾਜਨੀਤੀ ਨਹੀਂ ਸ਼ੁਰੂ ਹੋ ਗਈ, ਬਦਲਾਵ ਦੀ ਗੱਲ ਕੀਤੀ।
ਮੈਂ ਇਹ ਦੇਖੋ ਜੀ, ਇਹ ਹੁਣ ਤੁਹਾਨੂੰ ਇਹਦਾ ਜਵਾਬ ਅੱਜ ਤੋਂ 2-4 ਦਿਨ ਬਾਅਦ ਚ ਦਵਾਂਗਾ। ਸਾਨੂੰ ਪਹਿਲਾਂ ਕੋਰਟ ਆਪਣੇ ਲੀਗਲ ਓਪੀਨੀਅਨ ਲੈ ਕੇ, ਕਿਉਂਕਿ ਅਸੀਂ ਇਸ ਚੀਜ਼ 'ਤੇ ਪ੍ਰਪੇਅਰ ਨਹੀਂ ਸੀ। ਸਾਨੂੰ ਇਹ ਚੀਜ਼ ਪਤਾ ਸੀ ਕਿ ਸਾਡਾ ਬਿਲਕੁਲ ਜਿਹੜਾ ਡੀਏ ਦਾ ਕੇਸ ਚੱਲ ਰਿਹਾ ਬਿਲਕੁਲ ਸਾਫ਼ ਹੈ ਔਰ ਜਿੰਨੀ ਵਾਰੀ, ਇੱਕ ਵਾਰੀ ਨਹੀਂ, ਹਜ਼ਾਰਾਂ ਕਾਗਜ਼, ਲੱਖਾਂ ਦੀ ਤਾਦਾਦ 'ਚ ਕਾਗਜ਼, ਔਰ ਮੇਰੇ ਹਿਸਾਬ ਨਾਲ ਮੈਂ, ਮੇਰਾ ਬ੍ਰਦਰ, ਸੋਨੀ ਸਾਹਿਬ ਦਾ ਬੇਟਾ, ਸਾਡੀ ਫੈਮਿਲੀ ਦੇ ਇੱਕ ਇੱਕ ਮੈਂਬਰ ਦੀ ਇਹਨਾਂ ਨੇ ਇਨਕੁਆਇਰੀ ਕੀਤੀ ਹੈ ਔਰ ਇੱਕ ਇੱਕ ਜਿਹੜਾ ਸਾਡਾ ਕੋਈ ਬਿਜ਼ਨਸ ਹੈ ਉੱਥੇ ਜਾ ਕੇ ਇਹਨਾਂ ਨੇ ਚੈੱਕ ਕੀਤਾ। ਕਿਸੇ ਚੀਜ਼ 'ਚ ਕੋਈ ਗਲਤ ਨਹੀਂ ਹੈ, ਇਹ ਆਪੀ ਕੋਰਟ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।